ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਇਹ ਨਿੱਕੀ ਜਿਹੀ ਕਲਿੱਪ ਤੁਸੀਂ ਦੇਖ ਰਹੇ ਹੋ, ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਇੰਸਟਾਗ੍ਰਾਮ ਤੇ ਕੁੜੀਆਂ ਨੇ ਰੀਲ ਬਣਾ ਕੇ ਪਾ ਦਿੱਤੀ ਕਿ ਇਹ ਆ ਸਾਡੀ ਥਾਰ ਤੇ ਇਸ ਨੂੰ ਕੋਈ ਬੌਂਡ ਕਰਕੇ ਦਿਖਾਵੇ, ਅਤੇ ਅੱਗੇ ਪੁਲਿਸ ਵਾਲਿਆਂ ਨੇ ਵੀ ਇਹ ਫਿਰ ਥਾਰ ਦੇਖ ਲਿੱਤੀ ਅਤੇ ਉਹਨਾਂ ਨੇ ਰੱਖੀ ਧਿਆਨ ਦੇ ਵਿੱਚ ਵੀਡੀਓ। ਰੀਲ ਉਹਨਾਂ ਤੱਕ ਪਹੁੰਚ ਜਾਂਦੀ ਹੈ ਸੋਸ਼ਲ ਮੀਡੀਆ ਤੇ, ਮਿੰਟੋ ਮਿੰਟ ਚੀਜ਼ ਵਾਇਰਲ ਹੋ ਜਾਂਦੀ ਹੈ। ਤਾਂ ਦੇਖੋ ਅੱਗੇ ਵੀਡੀਓ।
ਆ ਰਹੀ ਬੀਬੀ 23 ਕੌਰ ਤੇ ਆ ਰਹੀ ਬੀਬੀ 23 ਕੌਰ ਦੀ ਜੀਪ।
ਇਹ ਨਹੀਂ ਬੌਂਡ ਹੁੰਦੀ।
ਲਾ ਲਓ ਜਿੰਨਾ ਜ਼ੋਰ ਲਾਉਣਾ, ਮੱਚਣ ਵਾਲੇ ਮੱਚ ਜਾਂਦੇ ਆ।
ਦੇਖ ਲਓ ਧਿਆਨ ਨਾਲ, ਉਹੀ ਆ।
ਜਦੋਂ ਫਿਰ ਪੰਜਾਬ ਪੁਲਿਸ ਇਹਨਾਂ ਨੂੰ ਘੇਰ ਲੈਂਦੀ ਹੈ ਤਾਂ ਪੰਜਾਬ ਪੁਲਿਸ ਨੇ ਕਰ ਦਿੱਤੀ ਇਹ ਥਾਰ ਬੌਂਡ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਸੋਸ਼ਲ ਮੀਡੀਆ ਸਟਾਰਾਂ ਦੇ ਬਾਰੇ? ਵੀਡੀਓ ਚੰਗੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਆਪਣਾ ਇੱਕ ਕਮੈਂਟ ਜ਼ਰੂਰ ਕਰਨਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਮਿਲਦੇ ਹਾਂ ਜਲਦ ਹੀ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।